ਮੇਰਾ ਨਾਮ ਹੈ ਜੀ ਅਰਜੁਨ ਮਹਿਰਾ। ਮੈਂ ਪੰਡੋਰੀ ਰੋਡ ਕੁੜੀਆਂ ਦੇ ITI college ਤੇ ਰਾਮ ਜੀ ਦਾਸ ਇਨਕਲੇਵ ਕਲੋਨੀ ਵਿੱਚ ਰਹਿੰਦਾ ਜੀ।
ਜਿਹੜਾ ਫ੍ਰੀ ਸ਼ਿੰਗਾਰ ਕਰ ਰਹੇ ਹੋ ਠਾਕੁਰ ਜੀ ਦਾ, ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ?
ਮੈਨੂੰ ਜੀ 2-3 ਮਹੀਨੇ ਹੋ ਗਏ ਆ ਠਾਕੁਰ ਜੀ ਦਾ ਸ਼ਿੰਗਾਰ ਕਰਦੇ।
ਕਿਵੇਂ ਮਨ ਵਿੱਚ ਆਇਆ ਸ਼ਿੰਗਾਰ ਕਰਨ ਦਾ?
ਮਨ ਵਿੱਚ ਦੇਖੋ ਜੀ, ਮੈਂ ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਗੁਰਦਾਸਪੁਰ 'ਚ ਠਾਕੁਰ ਜੀ ਦਾ ਸ਼ਿੰਗਾਰ ਕੀਤਾ ਸੀਗਾ ਤੇ ਬਸ ਉਤੋਂ ਹੀ ਇੱਕ ਭਾਵਨਾ ਜੀ ਜਾਗੀ ਮੇਰੇ ਮਨ 'ਚ ਤੇ ਠਾਕੁਰ ਜੀ ਨੇ ਕਿਰਪਾ ਕਰਤੀ ਮੇਰੇ 'ਤੇ ਤੇ ਮੈਨੂੰ ਇੱਕ ਮੌਕਾ ਮਿਲ ਗਿਆ ਠਾਕੁਰ ਜੀ ਦੀ ਸੇਵਾ ਕਰਨ ਦਾ।
ਕਿੰਨੀ ਦੇਰ ਹੋ ਗਿਆ ਸ਼ਿੰਗਾਰ ਕਰਦੇ ਪਏ?
ਮੈਨੂੰ 3 ਕੁ ਮਹੀਨੇ ਹੋ ਗਏ ਆ ਜੀ।
ਕਦੋਂ ਤੱਕ ਕਰੋਗੇ?
ਇਹ ਮੈਂ ਜਨਮ ਅਸ਼ਟਮੀ ਤੱਕ ਫ੍ਰੀ ਸ਼ਿੰਗਾਰ ਕਰਾਂਗਾ ਜੀ। ਕੋਈ ਭਾਵੇਂ ਮੇਰੇ ਕੋਲ ਇੱਕ ਠਾਕੁਰ ਜੀ ਲੈ ਕੇ ਆਏ, ਭਾਵੇਂ 10 ਠਾਕੁਰ ਜੀ ਲੈ ਕੇ ਆਉਣ।
ਹੁਣ ਤੱਕ ਕਿੰਨੇ ਕੁ ਠਾਕੁਰ ਜੀ ਦਾ ਫ੍ਰੀ ਸ਼ਿੰਗਾਰ?
ਮੈਂ ਜੀ ਹੁਣ ਤੱਕ 70-80 ਠਾਕੁਰ ਜੀ ਦਾ ਸ਼ਿੰਗਾਰ ਕਰ ਚੁੱਕਾ ਹਾਂ ਜੀ।
ਕੰਮ ਕੀ ਕਰਦੇ ਹੋ ਮੇਨ?
ਕੰਮ ਮੇਰਾ ਨਾਨ ਦਾ ਜੀ।
ਉਸ ਦੇ ਨਾਲ ਨਾਲ ਫਿਰ ਇਹ ਵੀ ਕਰਦੇ ਹੋ, ਕਿਵੇਂ ਐਡਜਸਟਮੈਂਟ ਹੁੰਦਾ ਸਮਾਂ ਜਾਂ ਕਿਵੇਂ ਐਡਜਸਟਮੈਂਟ?
ਦੇਖੋ ਜੀ, ਮੈਂ ਇਹ ਕੰਮ ਜਿਹੜਾ ਵਾ ਸ਼ਨੀ ਐਤਵਾਰ ਨੂੰ ਕਰਦਾ ਵਾਂ। ਬਾਕੀ ਇਸ ਕੰਮ ਦੇ ਨਾਲ ਮੇਰੀ ਵਾਈਫ ਵੀ ਮੇਰਾ ਸਾਥ ਦਿੰਦੀ ਆ ਤੇ ਦੇਖੋ ਮਿਲ ਕੇ ਹੀ ਇਹੋ ਜਿਹੇ ਸਾਥ ਨਾਲ ਹੀ ਕੰਮ ਹੁੰਦਾ ਜੀ।
ਆਪਾਂ ਦੇਖਿਆ ਕਿ
ਜੀ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਆ ਤੇ ਸਮਝਦੇ ਆ ਵੀ ਜਿੱਦਾਂ ਲੜਕੀਆਂ ਆਉਂਦੀਆਂ, ਊਂ ਲੱਗਦਾ ਜਿੱਦਾਂ ਕੰਜਕਾਂ ਹੀ ਆ ਗਈਆਂ। ਅੱਜ ਕੱਲ੍ਹ ਸਾਉਣ ਦਾ ਮਹੀਨਾ ਚੱਲ ਰਿਹਾ ਪਿਆ ਵੀ ਮਾਤਾ ਰਾਣੀ ਆ ਗਈ ਇੱਕ ਹਿਸਾਬ ਦੀ। ਤੇ ਉਹ ਆਉਂਦੇ ਜਦੋਂ ਬੜੀ ਖੁਸ਼ੀ ਹੁੰਦੀ ਆ, ਠਾਕੁਰ ਜੀ ਲੈ ਕੇ ਆਉਂਦੇ ਆ, ਫਿਰ ਸਾਨੂੰ ਵੀ ਮਨ 'ਚ ਆਉਂਦਾ ਵੀ ਯਾਰ ਕਈ ਤੇ ਦੇਖੋ ਆਪਣਾ ਜੀਵਨ ਜਿਹੜਾ ਵਾ ਪਰਮਾਤਮਾ ਦਾ ਨਾਮ ਕਦੀ ਧਿਆਇਆ ਹੀ ਨਹੀਂ ਹੁੰਦਾ ਕਿਸੇ ਬੰਦਿਆਂ ਨੇ, ਹੈ ਨਾ। ਤੇ ਛੋਟੇ ਛੋਟੇ ਬੱਚੇ ਆ ਦੇਖੋ, ਪਰਮਾਤਮਾ ਨੂੰ ਆਪਣੇ ਠਾਕੁਰ ਜੀ ਨੂੰ ਨਾਲ ਲੈ ਕੇ ਆਉਂਦੇ ਆ। ਵੇਖੋ ਕਿੰਨਾ ਸ਼ੌਂਕ ਉਹਨਾਂ ਨੂੰ ਵੀ ਆਪਾਂ ਠਾਕੁਰ ਜੀ ਦਾ ਸ਼ਿੰਗਾਰ ਕਰਵਾਈਏ ਤੇ ਬੜੀ ਬੜੀ ਫੋਟੋਆਂ ਲੈ ਕੇ ਆਉਂਦੇ ਆ ਵੀ ਇਸ ਤਰ੍ਹਾਂ ਦਾ ਕਰ ਦਿਓ ਸਾਡੇ ਠਾਕੁਰ ਜੀ ਦਾ, ਇਸ ਤਰ੍ਹਾਂ ਦਾ ਕਰ ਦਿਓ, ਤੇ ਕਾਫੀ ਖੁਸ਼ੀ ਜੀ ਮਿਲਦੀ ਆ।
ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ?
ਮੈਸੇਜ ਇਹੋ ਹੀ ਹੈ ਜੀ ਵੀ ਨਸ਼ੇ ਤੋਂ ਬਚੋ। ਜਿੱਦਾਂ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਨੌਜਵਾਨ ਲੜਕੀਆਂ ਵੀ ਹੁਣ ਇਸ ਕੰਮ 'ਚ ਵੜ ਗਈਆਂ, ਨਸ਼ੇ ਕਰਦੀਆਂ ਪਈਆਂ ਆ। ਤੇ ਉਹਨਾਂ ਦੇ ਮਾਂ ਪਿਓ ਨੂੰ ਵੀ, ਉਹਨਾਂ ਨੂੰ ਵੀ, ਬੱਚਿਆਂ ਨੂੰ ਵੀ ਵੀ ਚਲੋ ਜਿਹੜੇ ਬੱਚੇ ਗਲਤ ਰਸਤੇ ਪੈ ਗਏ ਨੇ ਉਹਨਾਂ ਨੂੰ ਹੁਣ ਆਪਾਂ ਮੋੜ ਤੇ ਨਹੀਂ ਸਕਦੇ, ਅਗਰ ਜਿਹੜੀ ਅਗਲੀ ਪੀੜ੍ਹੀ ਆ, ਬੱਚੇ ਛੋਟੇ ਆ, ਉਹਨਾਂ ਨੂੰ ਚੰਗੇ ਰਸਤੇ ਪਾਓ ਤੇ ਆਪਣੇ ਆਪਣੇ ਮੰਦਰ ਲੈ ਕੇ ਜਾਇਆ ਕਰੋ ਰੋਜ਼ ਉਹਨਾਂ ਨੂੰ, ਗੁਰਦੁਆਰੇ ਖੜੋ, ਜਿੱਥੇ ਵੀ ਜਿੱਥੇ ਵੀ ਆਪਣੀ ਈਸਟ ਨੂੰ ਮੰਨਦੇ ਨੇ। ਤੇ ਉਹਨਾਂ ਨੂੰ ਮਤਲਬ ਪੜ੍ਹਾਈ ਦੇ ਨਾਲ ਨਾਲ ਨਾ ਹੋਰ ਵੀ ਚੀਜ਼ਾਂ ਸਿਖਾਓ, ਜਿੱਦਾਂ ਪੇਂਟਿੰਗ ਹੋ ਗਈ, ਢੋਲਕ ਹੋ ਗਈ, ਤਬਲਾ ਹੋ ਗਿਆ, ਹਾਰਮੋਨੀਅਮ ਹੋ ਗਿਆ, ਤਾਂ ਕਿ ਪਰਮਾਤਮਾ ਨਾਲ ਸਿੱਧੀ ਤਾਰ ਜੁੜ ਸਕੇ ਤੇ ਚੰਗੇ ਰਸਤੇ ਪੈਣ।
ਜੇ ਤੁਹਾਡੇ ਨਾਲ ਕੋਈ ਸੰਪਰਕ।
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਮੇਰਾ ਮੋਬਾਈਲ ਨੰਬਰ ਹੈਗਾ 9855427254। ਇਸ ਨੰਬਰ 'ਤੇ ਮੇਰੇ ਨਾਲ ਸੰਪਰਕ ਕਰੇ। ਸ਼ਨੀ ਐਤਵਾਰ ਨੂੰ ਮੈਨੂੰ ਸ਼ਨੀਵਾਰ ਨੂੰ ਠਾਕੁਰ ਜੀ ਦੇ ਦੇਣ ਤੇ ਐਤਵਾਰ ਨੂੰ ਮੈਂ ਸ਼ਿੰਗਾਰ ਕਰਕੇ ਉਹਨਾਂ ਨੂੰ ਦੇ ਦਾਂਗਾ।
बेटा, क्या नाम है आपका?
मेरा नाम शिखा है।
आज आए हो इनके पास, क्या करने आए हो?
मैं इन अपने लड्डू गोपाल इनसे लेने आई हूँ। इन्होंने बहुत अच्छा श्रृंगार किया मेरे लड्डू गोपाल का।
कब देके गए थे?
ये हम संडे को दे के गए थे।
फ्री किया या कोई पैसे लिए उन्होंने?
फ्री किया।
कैसा लग रहा है अभी?
बहुत अच्छा।
अच्छा हुआ श्रृंगार?
हाँ।
जब आप श्रृंगार करवाने आए थे तो क्या बात की थी उनसे कि कैसा करना है?
हमने कहा था कि इनका पूरा नेकलेस बना देना, बाजू बना देना, पूरा तैयार कर देना।
अभी अच्छा लग रहा है?
बहुत।
पहले भी कभी आए थे या पहली बार आए हो?
पहले एक बार आए थे, तब भी इन्होंने बहुत अच्छा किया था।
फ्री में करते हैं हमेशा से?
हाँ।
कहाँ के रहने वाले हो आप?
हम ये रामजी दास कॉलोनी, गर्ल्स ITI के पास।